ਹਾਂਜੀ, ਇਸ ਵੇਲੇ ਅੰਮ੍ਰਿਤਸਰ ਗੋਲਡਨ ਗੇਟ ਦੇ ਉੱਤੇ ਅਸੀਂ ਮੌਜੂਦ ਹਾਂ ਤੇ ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵਾਂਸ ਔਰ ਪ੍ਰਧਾਨ ਮੰਤਰੀ ਮੋਦੀ, ਉਹਨਾਂ ਦਾ ਪੁਤਲਾ ਫੂਕਿਆ ਗਿਆ ਇੱਥੇ। ਔਰ ਇਸ ਦੇ ਪਿੱਛੇ ਕਾਰਨ ਹੈ ਕਿ ਜੋ ਸਮਝੌਤੇ ਅਮਰੀਕਾ ਅਤੇ ਭਾਰਤ ਸਰਕਾਰ ਵੱਲੋਂ ਕੀਤੇ ਜਾ ਰਹੇ ਆ, ਆਉਣ ਵਾਲੇ ਟਾਈਮ ਦੇ ਵਿੱਚ ਖੇਤੀ ਜਿਣਸਾਂ ਨੂੰ ਲੈ ਕੇ, ਖੇ- ਅ, ਮੀਟ ਵਪਾਰ ਨੂੰ ਲੈ ਕੇ ਔਰ ਦੁੱਧ ਵ- ਵਰਗੀਆਂ ਚੀਜ਼ਾਂ ਨੂੰ ਲੈ ਕੇ, ਹੋਰ ਵੀ ਚੀਜ਼ਾਂ ਨੂੰ ਲੈ ਕੇ ਸਮਝੌਤੇ ਕੀਤੇ ਜਾ ਰਹੇ ਆ, ਉਹਦੇ ਨਾਲ ਜੋ ਭਾਰਤ ਦਾ ਲੋਕਲ ਕਾਰੋਬਾਰ ਆ, ਭਾਵੇਂ ਉਹ ਦੁੱਧ ਦਾ ਕਾਰੋਬਾਰ ਹੋਵੇ, ਭਾਵੇਂ ਉਹ ਮੱਛੀ ਦਾ, ਮੀਟ ਦਾ ਕਾਰੋਬਾਰ ਹੋਵੇ ਜਾਂ ਖੇਤੀ ਉਤਪਾਦਾਂ ਦਾ ਹੋਵੇ, ਉਹਨੂੰ ਭਾਰੀ ਸੱਟ ਵੱਜੂਗੀ। ਉਹਦੇ ਉਹਦੇ ਖਿਲਾਫਤ ਵਾਸਤੇ, ਉਹਨਾਂ ਨੀਤੀਆਂ ਦੀ, ਉਹਨਾਂ ਸਮਝੌਤਿਆਂ ਦੀ ਮੁਖਾਲਫਤ ਵਾਸਤੇ ਜਿਹੜੀ ਹੈਗੀ ਆ ਪ੍ਰਦਰਸ਼ਨ ਆ ਇਹ ਕੀਤਾ ਜਾ ਰਿਹਾ, ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਨਵੰਬ- ਨਵੰਬਰ ਅਕਤੂਬਰ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਇਹ ਸਮਝੌਤੇ ਜਿਹੜੇ ਆ ਕੁਆਡ ਸੰਮੇਲਨ ਦੇ ਵਿੱਚ ਕੀਤੇ ਜਾਣੇ ਆ। ਉਹਦਾ ਰਾਹ ਪੱਧਰਾ ਕਰਨ ਵਾਸਤੇ ਜੇਡੀ ਵਾਂਸ ਜਿਹੜੇ ਆ ਉਹ ਅਮਰੀਕਾ ਤੋਂ ਇੱਥੇ ਦੌਰੇ ਦੇ ਉੱਤੇ ਪਹੁੰਚੇ ਹੋਏ ਆ ਔਰ ਲੋਕਾਂ ਦੇ ਅੱਖਾਂ ਵਿੱਚ ਘੱਟਾ ਪਾਉਣ ਨੂੰ ਸਿਰਫ ਇਹ ਗੱਲ ਕਹੀ ਜਾ ਰਹੀ ਹੈ ਕਿ ਨਿੱਜੀ ਦੌਰਾ ਆ। ਐਡੇ ਵੱਡੇ ਸਿਆਸੀ ਆਗੂਆਂ ਦਾ ਕੋਈ ਵੀ ਦੌਰਾ ਜਿਹੜਾ ਉਹ ਨਿੱਜੀ ਨਹੀਂ ਹੁੰਦਾ। ਇਸ ਲਈ ਇੱਥੇ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਦੇ ਉੱਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅੱਜ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਪੁ- ਪੁ- ਪੁਤਲਾ ਫੂਕ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ। ਧੰਨਵਾਦ ਜੀ।
मैं सरवण सिंह पंधेर इस समय गोल्डन गेट पर खड़ा हूं। जो मेरे पीछे हम लोग जेडी वेंस और मोदी जी की अर्थी दहन कर रहे हैं। ये क्यों कर रहे हैं कि जो अमेरिका के साथ भारत समझौता करने जा रहा है, जो बाहर से आने वाली वस्तुएं, उनके ऊपर पचास परसेंट आयात शुल्क- शुल्क कम करने का भारत सरकार ने निर्णय लिया। हमारी भाजपा से, स्वयं प्रधानमंत्री से, देश के सभी एमपीओ से अपील है कि जो देश हित में समझौता नहीं है, उसको नहीं करना चाहिए। खेती सेक्टर पहले बुरी हालत में, अगर बाहर से खेती की वस्तुएं आ गई, डेयरी का प्रोडक्ट बाहर से आ गई, पोल्ट्री चीजें आ गई, हम खेती सेक्टर से बर्बाद हो जाएंगे। इसलिए इस समझौते को नहीं करना चाहिए। किसान मजदूर मोर्चा ऑल इंडिया लेवल पर आज का कार्यक्रम कर रहा, कल भी अर्थी दहन हम लोग करेंगे और लोगों को अपील है, अधिक से अधिक इन अर्थी मुजाहरों में पहुंचे। धन्यवाद।